MLA ਸਾਹਿਬ ਹੈਗੇ ਮਾਸਟਰ ਜਗਸੀਰ ਸਿੰਘ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ, 4 ਦਿਨਾਂ ਤੋਂ ਸਾਡਾ ਧਰਨਾ ਚੱਲ ਰਿਹਾ ਹੈ। ਕਿਸੇ ਨੇ ਸਾਡੀ ਸਾਰ ਨਹੀਂ। ਸਰਦਾਰ ਭਗਵੰਤ ਸਿੰਘ ਮਾਨ, ਉਹ ਕਹਿੰਦੇ ਹੁੰਦੇ ਸੀ ਸਰਕਾਰ ਸੱਥਾਂ 'ਚ ਚੱਲੂਗੀ। ਸਾਡੇ ਤਾਂ ਬਾਈ ਜੀ, ਤੁਸੀਂ ਜਰੂਰ ਸਾਡੀ ਵੀਡੀਓ ਪਹੁੰਚਾ ਦਿਓ ਮਾਨ ਸਾਹਿਬ ਤੱਕ, ਸਾਡੇ ਤਾਂ ਸੱਥਾਂ ਹੀ ਡੁੱਬੀਆਂ ਪਈਆਂ ਮਾਨ ਸਾਹਿਬ।
ਦੋਸਤੋ, ਮੈਂ ਰਾਮ ਸਿੰਘ ਕਲਿਆਣ, ਤੁਸੀਂ ਜੁੜੇ ਹੋ SANJH PUNJAB TV ਨਾਲ। ਜਿਵੇਂ ਲੋਕਾਂ ਨੂੰ ਮੌਜੂਦਾ ਸਮੇਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ, ਸਰਕਾਰੀ ਦਰਬਾਰੇ ਲੋਕ ਆਪਣੀਆਂ ਅਰਜ਼ੋਈਆਂ, ਬੇਨਤੀਆਂ, ਧਰਨੇ ਦੇ ਕੇ ਅੱਕ ਚੁੱਕੇ ਆ। ਤੇ ਤੁਹਾਨੂੰ ਪਤਾ ਹੀ ਹੈ ਕਿ ਬਠਿੰਡਾ ਜ਼ਿਲ੍ਹੇ ਦੇ ਬਲਾਕ ਨਥਾਣਾ ਜਿਹੜਾ ਨਿਕਾਸੀ ਪਾਣੀ ਆ, ਉਹ ਬਹੁਤ ਸਮੇਂ ਤੋਂ ਸਿਰਦਰਦੀ ਬਣਿਆ ਹੋਇਆ ਹੈ ਤੇ ਗਲੀਆਂ 'ਚ ਗੰਦਾ ਬਹੁਤ ਪਾਣੀ ਗੰਦਾ ਖੜਾ ਤੇ ਬਿਮਾਰੀ ਵੀ ਕਿਸੇ ਟਾਈਮ ਫੈਲ ਸਕਦੀ ਆ। ਇਸੇ ਤਹਿਤ ਨਗਰ ਨਿਵਾਸੀਆਂ ਵੱਲੋਂ ਰਾਜਨੀਤਿਕ ਤੌਰ ਤੇ ਉੱਪਰ ਉੱਠ ਕੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਝੰਡੇ ਥੱਲੇ ਪਿੰਡ ਵਿੱਚ ਇੱਥੇ ਨਗਰ ਪੰਚਾਇਤ ਦੇ ਦਫ਼ਤਰ ਵਿਖੇ ਇੱਕ ਧਰਨਾ ਚੱਲ ਰਿਹਾ ਅਣਮਿੱਥੇ ਦਾ। ਉੱਥੇ ਪਿੰਡ ਨਿਵਾਸੀਆਂ ਤੋਂ ਇਲਾਵਾ ਇਲਾਕੇ ਦੇ ਜਿਹੜੇ ਦਰਦੀ ਆ ਉਹ ਵੀ ਪਹੁੰਚੇ ਹੋਏ ਆ, ਨਗਰ ਨਿਵਾਸੀ ਵੀ ਹਾਜ਼ਰ ਆ, ਕਿਸਾਨ ਯੂਨੀਅਨ ਨਾਲ ਜੁੜੇ ਹੋਏ ਬੀਬੀਆਂ ਅਤੇ ਨੌਜਵਾਨ ਵੀ ਹਾਜ਼ਰ ਆ। ਆਓ ਆਪਾਂ ਬੀਬੀਆਂ ਨਾਲ ਗੱਲ ਕਰਦੇ ਆ ਵੀ ਅੱਜ ਦੀ ਕੀ ਸਮੱਸਿਆ ਤੇ ਇਹਦਾ ਕੀ ਹੱਲ ਚਾਹੁੰਦੇ ਆ। ਪਹਿਲਾਂ ਤਾਂ ਭੈਣ ਜੀ, ਜਿਹੜਾ ਮਤਾਮਾ, ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਨੂੰ ਅੱਜ ਦੇ ਮੁੱਦੇ ਬਾਰੇ ਦੱਸੋ ਜੀ।
ਹਾਂਜੀ, ਮੈਂ ਕਮਲਜੀਤ ਕੌਰ, ਪਿੰਡ ਨਥਾਣਾ। ਮੁੱਦਾ ਸਾਡਾ ਪਿੰਡ ਦਾ ਤੁਹਾਨੂੰ ਸਾਰਿਆਂ ਨੂੰ ਵੀਰਾਂ ਨੂੰ ਤਾਂ ਪਤਾ ਹੀ ਹੈ, ਇੱਕ ਦਿਨ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ ਇਸ ਮੁੱਦੇ ਤੇ। ਮੁੱਦਾ ਦਾ ਸਾਰੇ ਆਸੇ-ਪਾਸੇ ਨਗਰਾਂ ਦੇ ਜਿਹੜੇ ਨਿਵਾਸੀ ਲੰਘਦੇ ਆ, ਪਾਣੀ ਦੇ ਵਿੱਚ ਦੀ ਲੰਘਦੇ ਆ, ਗੰਦੇ ਪਾਣੀ ਵਿੱਚ ਦੀ। ਬਹੁਤ ਵੱਡੀ ਸਮੱਸਿਆ ਹੋਈ ਪਈ ਆ ਗੰਦੇ ਪਾਣੀ ਦੀ। ਅਸੀਂ ਇੱਥੇ ਬੇਨਤੀਆਂ, ਰਿਕਵੈਸਟਾਂ ਇਹਨਾਂ ਨੂੰ ਭੇਜੀਆਂ, ਮੰਗ ਪੱਤਰ ਵੀ ਦਿੱਤੇ ਵੀ ਸਾਡੇ ਮਸਲੇ ਦਾ ਹੱਲ ਕਰ ਦਿਓ, ਕਿਉਂਕਿ ਧਰਨਾ ਲਾਉਣਾ ਕੋਈ ਐ ਨਹੀਂ ਹੁੰਦਾ ਵੀ ਕੋਈ ਕਿਸੇ ਨੂੰ ਸ਼ੌਂਕ ਹੈ ਧਰਨੇ ਲਾਉਣ ਦਾ, ਕਿਸੇ ਕੋਲ ਇੰਨਾ ਟਾਈਮ ਵੀ ਹੈ ਨਹੀਂਗਾ ਵੀ ਕੋਈ ਵਿਹਲਾ ਨਹੀਂ, ਸਾਰੇ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਧਰਨਾ ਲਾਉਂਦੇ ਆ। ਪਰ ਪ੍ਰਸ਼ਾਸਨ ਦਾ ਇਹ ਕਹਿੰਦਾ, ਇੱਥੋਂ ਦੇ ਈਓ ਸਾਹਿਬ ਇਹ ਕਹਿੰਦੇ ਆ ਵੀ ਤੁਹਾਡਾ ਨਥਾਣੇ ਦਾ ਮਸਲਾ ਤੁਸੀਂ ਆਪ ਹੱਲ ਕਰ ਲਓ। ਈਓ ਸਾਹਿਬ ਨੂੰ ਬੇਨਤੀ ਹੈ ਵੀ ਤੁਸੀਂ ਅਸਤੀਫੇ ਦਿਓ, ਤੁਸੀਂ ਕਿਉਂ ਤਨਖਾਹ ਲੈਂਦੇ ਹੋ? ਸਾਡਾ ਜਿਹੜੀ ਨਗਰ ਪੰਚਾਇਤ ਨੂੰ ਭੰਗ ਕਰਕੇ ਪੰਚਾਇਤ ਬਣਾਓ। ਅਸੀਂ ਤਾਂ ਦਰਿਆਵਾਂ ਨੂੰ ਬੰਨ ਲਾਉਣ ਵਾਲੇ ਹਾਂ, ਅਸੀਂ ਤਾਂ ਆਪਦਾ ਗੰਦੇ ਪਾਣੀ ਦਾ ਨਿਕਾਸ ਆਪੇ ਕਰ ਲਾਂਗੇ। ਤੁਸੀਂ ਉੱਥੋਂ ਆਪਦਾ ਜੁੱਲੀ ਬਿਸਤਰਾ ਇਕੱਠਾ ਕਰੋ ਤੇ ਜਾਓ, ਅਸੀਂ ਆਪਦਾ ਪਿੰਡ ਸੰਭਾਲ ਲਾਂਗੇ ਆਪੇ, ਹੱਥ ਖੜੇ ਕਰ ਦਿਓ। ਬਾਕੀ ਜੋ ਰਾਜਨੀਤਿਕ ਬੰਦੇ ਆ ਸਾਡੇ ਪਿੰਡ 'ਚ ਵੋਟਾਂ ਮੰਗਣ ਨਾ ਆਉਣ, ਅਸੀਂ ਆਪਦੇ ਪਿੰਡ ਦਾ ਮਸਲਾ ਆਪ ਹੀ ਹੱਲ ਕਰ ਲਾਂਗੇ। ਤੇ ਬਾਕੀ ਮਾਨ ਸਾਹਿਬ ਜੋ ਕਹਿੰਦੇ ਹੁੰਦੇ ਸੀ, ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹ ਕਹਿੰਦੇ ਹੁੰਦੇ ਸੀ ਸਰਕਾਰ ਸੱਥਾਂ 'ਚ ਚੱਲੂਗੀ। ਸਾਡੇ ਤਾਂ ਬਾਈ ਜੀ, ਤੁਸੀਂ ਜਰੂਰ ਸਾਡੀ ਵੀਡੀਓ ਪਹੁੰਚਾ ਦਿਓ ਮਾਨ ਸਾਹਿਬ ਤੱਕ, ਸਾਡੇ ਤਾਂ ਸੱਥਾਂ ਹੀ ਡੁੱਬੀਆਂ ਪਈਆਂ ਮਾਨ ਸਾਹਿਬ। ਸਾਡੀਆਂ ਸਰਕਾਰ ਕਿੱਥੋਂ ਸੱਥਾਂ 'ਚ ਚੱਲੂ? ਸੱਥਾਂ ਦਾ ਸਾਡੇ ਲੋਕ ਬਿਮਾਰੀਆਂ ਨਾਲ ਮਰੀ ਜਾਂਦੇ ਆ, ਪੀਲੀਆ ਹੋ ਰਿਹਾ, ਕਿਸੇ ਨੂੰ ਇਨਫੈਕਸ਼ਨ ਹੋਈ ਜਾਂਦੀ ਆ, ਘਰ ਘਰ ਬੱਚੇ ਪਏ ਆ ਤੇ ਹੋਰ ਕਿਸੇ ਦਾ ਜੀ ਨਹੀਂ ਕਰਦਾ ਇੰਨੀ ਗਰਮੀ ਦੇ ਵਿੱਚ ਬੈਠਣ ਨੂੰ, ਧਰਨੇ ਲਾਉਣ ਨੂੰ। ਇੱਕ ਵਾਰ ਫੇਰ ਅਸੀਂ ਮੰਗ ਕਰਦੇ ਆ ਤੁਹਾਡੇ ਮਾਧਿਅਮ ਰਾਹੀਂ, ਸਾਂਝ ਪੰਜਾਬ ਟੀਵੀ ਰਾਹੀਂ, ਵੀ ਸਾਡਾ ਮਸਲਾ ਜਲਦ ਤੋਂ ਜਲਦ ਹੱਲ ਕਰਿਆ ਜਾਵੇ, ਨਹੀਂ ਇਹ ਥੋੜਾ ਜਿਹਾ ਇਦੋਂ ਵੀ ਵੱਡੇ ਪੱਧਰ ਤੇ ਅਸੀਂ ਰੋਸ ਮੁਜ਼ਾਹਰੇ ਕਰਾਂਗੇ। ਅਸੀਂ ਤਾਂ ਸਾਡੀ ਤਾਂ ਇਹ ਵੀ ਪਲੈਨਿੰਗ ਆ, ਅਸੀਂ ਤਾਂ ਜਿਹੜੇ ਸਾਡੇ ਮਾਨਯੋਗ ਐਮਐਲਏ ਸਾਹਿਬ ਹੈਗੇ ਮਾਸਟਰ ਜਗਸੀਰ ਸਿੰਘ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ, 4 ਦਿਨਾਂ ਤੋਂ ਸਾਡਾ ਧਰਨਾ ਚੱਲ ਰਿਹਾ, ਕਿਸੇ ਨੇ ਸਾਡੀ ਸਾਰ ਨਹੀਂ ਲਈ ਆ ਕੇ। ਪੁੱਛਣ ਦਾ ਫਰਜ਼ ਬਣਦਾ ਸੀ, ਅਸੀਂ ਬਹੁਤ ਮਤ ਦੇ ਨਾਲ ਉਹਨਾਂ ਨੂੰ ਜਿਤਾਇਆ ਇੱਥੋਂ ਸਾਡੇ ਹਲਕੇ ਚੋਂ। ਇੱਕ ਵਾਰੀ ਸਾਨੂੰ ਪੁੱਛਦੇ ਤਾਂ ਸਹੀ ਤੁਹਾਡਾ ਕੀ ਦੁੱਖ ਹੈ, ਕੀ ਤੁਹਾਨੂੰ ਦਰਦ ਹੈ, ਕਿ ਪਹੁੰਚਦੇ ਸਾਡੇ ਦੁੱਖ ਦਰਦ ਸੁਣਨ, ਪਰ ਸਾਡੀ ਕਿਸੇ ਨੇ ਸਾਰ ਨਹੀਂ ਲਈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਗਰਾਹਾਂ ਜਿਹੜੀ ਸਾਡੀ ਪਾਰਟੀ ਹੈਗੀ, ਜਥੇਬੰਦੀ ਹੈਗੀ ਕਿਸਾਨ ਯੂਨੀਅਨ ਦੀ, ਇਹਨਾਂ ਨੇ ਸਾਡੇ ਵੀਰਾਂ ਨੇ ਸਾਡਾ ਸਾਥ ਦਿੱਤਾ, ਸਾਡੇ ਨਾਲ ਸਹਿਯੋਗ ਮੋਢੇ ਨਾਲ ਮੋਢਾ ਲਾ ਕੇ ਚੱਲੇ ਆ।
ਸੋ ਦੋਸਤੋ, ਤੁਹਾਨੂੰ ਇਹਨਾਂ ਬੀਬੀਆਂ ਭੈਣਾਂ ਨੇ ਆਪਣੇ ਜਿਹੜੀ ਦਿਲ ਦੀ ਆ ਦਰਦ ਉਹ ਸਰਕਾਰ ਨੂੰ ਦੱਸ ਦਿੱਤੀ ਆ ਤੇ ਸਰਕਾਰ ਨੂੰ ਜਿਹੜੀ ਆ ਸੱਥਾਂ 'ਚੋਂ ਹੀ ਸਰਕਾਰ ਚਲਾਉਣੀ ਚਾਹੀਦੀ ਆ, ਨਾ ਕਿ ਚੰਡੀਗੜ੍ਹ ਤੋਂ। ਇਸ ਤੋਂ ਇਲਾਵਾ ਇੱਕ ਹੋਰ ਪੁਆਇੰਟ ਆ ਦੋਸਤੋ, ਬਿਮਾਰੀਆਂ ਤਾਂ ਫੈਲਣਗੀਆਂ, ਪਿੰਡ ਵਿੱਚ ਧੜੇਬੰਦੀ ਬਣ ਰਹੀ ਆ, ਕੋਈ ਆਪਣੇ ਬਾਰ ਅੱਗੇ ਮਿੱਟੀ ਲਾ ਲੈਂਦਾ, ਕੋਈ ਕੰਕਰੀਟ ਲਾ ਲੈਂਦਾ, ਤਾਂ ਆਪਸ ਵਿੱਚ ਜਿਹੜਾ ਭਾਈਚਾਰਾ ਉਹ ਪਿੰਡਾਂ ਦਾ ਖਤਮ ਹੋ ਰਿਹਾ। ਤੇ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਇਸ ਜਿਹੜਾ ਗੰਭੀਰ ਮੁੱਦਾ ਬਣਿਆ ਹੋਇਆ ਇਹਦੇ ਬਾਰੇ ਜ਼ਰੂਰ ਸੋਚੇ। ਮੈਂ ਰਾਮ ਸਿੰਘ ਕਲਿਆਣ, ਕੈਮਰਾਮੈਨ ਜਗਸੀਰ ਸਿੰਘ ਨਾਲ, ਬਲਾਕ ਨਥਾਣਾ, ਨਗਰ ਪੰਚਾਇਤ ਨਥਾਣਾ, ਜ਼ਿਲ੍ਹਾ ਬਠਿੰਡਾ। ਧੰਨਵਾਦ।